ਨਮਸਕਾਰ ਵੀਰ ਜੀ, ਰਾਧੇ ਰਾਧੇ, ਜੈ ਸ੍ਰੀ ਕ੍ਰਿਸ਼ਨ। ਅਸੀਂ ਆਪਣੇ ਦੋਵਾਂ ਚੈਨਲਾਂ ਤੇ GS Gulshan 3468, star ਯੁੱਗ ਵਾਲਿਆ ਤੇ ਸ੍ਰੀ ਭਗਤ ਨਾਮਦੇਵ ਜੀ ਦੀ ਜੀਵਨ ਕਥਾ ਦਾ ਪ੍ਰਸਾਰਣ ਕਰ ਰਹੇ ਹਾਂ, ਜਿਹਦੇ ਚਾਰ ਭਾਗ ਪ੍ਰਸਾਰਣ ਹੋ ਚੁੱਕੇ ਨੇ। ਸੋ ਅੱਜ ਅਸੀਂ ਪੰਜਵਾਂ ਭਾਗ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਹੇ ਹਾਂ। ਅਸੀਂ ਮਾਣ ਕਰਨੇ ਕਿ ਤੁਸੀਂ ਸਾਨੂੰ ਮਾਣ ਬਖਸ਼ੋਗੇ। ਸੋ ਲਓ ਜੀ, ਚੌਥੇ ਭਾਗ ਵਿੱਚ ਅਸੀਂ ਦੱਸਿਆ ਸੀ ਕਿ ਭਗਤ ਨਾਮਦੇਵ ਜੀ ਨੂੰ ਜਦੋਂ ਭਗਵਾਨ ਨੇ ਦਰਸ਼ਨ ਦੇ ਦਿੱਤੇ ਤੇ ਭਗਤ ਜੀ ਦੀ ਜਿਹੜੀ ਤਾਰ ਆ ਭਗਵਾਨ ਨਾਲ ਜੁੜ ਗਈ। ਜਦੋਂ ਵੀ ਭਗਵਾਨ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਉਸੇ ਟਾਈਮ ਹੀ ਕੀਰਤਨ ਕਰਨ ਡਹਿ ਪੈਂਦੇ ਨੇ, ਖੜਤਾਲਾਂ ਫੜ ਕੇ ਭਗਵਾਨ ਜੀ ਦਰਸ਼ਨ ਦੇ ਦਿੰਦੇ ਨੇ। ਦੱਸਿਆ ਜਾਂਦਾ ਕਿ ਜੀਵਨ ਵਿੱਚ ਭਗਤ ਸ੍ਰੀ ਨਾਮਦੇਵ ਜੀ ਨੇ ਭਗਵਾਨ ਜੀ ਦੇ ਸਾਖਸ਼ਾਤ 72 ਵਾਰੀ ਦਰਸ਼ਨ ਕੀਤੇ, ਜਿਹੜੇ ਆਮ ਦੁਨੀਆਦਾਰਾਂ ਨੂੰ ਪਤਾ ਆ। ਉੱਦਾਂ ਤੇ ਭਗਵਾਨ ਜਾਣੇ ਤੇ ਭਗਤ ਸ੍ਰੀ ਨਾਮਦੇਵ ਜਾਣੇ ਵੀ ਕਿੰਨੀ ਵਾਰੀ ਦਰਸ਼ਨ ਕੀਤੇ ਜਾਂ ਰੋਜ਼ ਹੀ ਕਰਦੇ ਹੋਣਗੇ, ਪਰ ਸੰਤ ਭਗਤ ਦੱਸਦੇ ਨੇ ਕਿ ਜੋ ਵੀ ਇਸ ਸੰਸਾਰ ਦੇ ਵਿੱਚ ਰਹਿੰਦੇ ਉਸ ਟਾਈਮ, ਕਿ ਭਗਤ ਨਾਮਦੇਵ ਜੀ ਨੂੰ ਭਗਵਾਨ ਠਾਕੁਰ ਜੀ ਸ਼ਾਲੀਗ੍ਰਾਮ ਭਗਵਾਨ ਕ੍ਰਿਸ਼ਨ ਨੇ 72 ਵਾਰੀ ਜੀਵਨ 'ਚ ਦਰਸ਼ਨ ਦਿੱਤੇ ਨੇ। ਹੁਣ ਭਗਤ ਜੀ ਹਰ ਟਾਈਮ ਕੀਰਤਨ ਕਰਦੇ ਰਹਿੰਦੇ, ਜਿੱਥੇ ਵੀ ਸਤਸੰਗ ਕੀਰਤਨ ਹੁੰਦਾ ਉੱਥੇ ਜਾ ਕੇ ਕੀਰਤਨ ਕਰਨ ਲੱਗ ਪਏ। ਹੁਣ ਭਗਤ ਜੀ ਦੇ ਜਿਹੜੇ ਪਿਤਾ ਜੀ ਨੇ ਬੜੇ ਪਰੇਸ਼ਾਨ ਹੋ ਗਏ, ਇਹ ਲੜਕਾ ਜਵਾਨ, ਕੰਮ ਧੰਦਾ ਕਰਦਾ ਕੋਈ ਨਹੀਂ। ਸੋ ਪਹਿਲਾਂ ਵੀ ਤੇ ਅੱਜ ਵੀ ਇਹ ਲੋਕਾਂ ਦੀ ਸੋਚ ਆ ਕਿ ਜੇ ਲੜਕਾ ਕੰਮ ਧੰਦਾ ਨਹੀਂ ਕਰਦਾ ਤੇ ਇਹਦੀ ਸ਼ਾਦੀ ਕਰ ਦਿੱਤੀ ਜਾਵੇ। ਇਹ ਕੋਈ ਕਿੱਡਾ ਕੁ ਵਧੀਆ ਤਰੀਕਾ? ਮੈਨੂੰ ਤਾਂ ਕੋਈ ਵਧੀਆ ਤਰੀਕਾ ਨਹੀਂ ਲੱਗਦਾ, ਕਿਉਂਕਿ ਜੋ ਸ਼ਾਦੀ ਨਹੀਂ ਕਰਦਾ। ਨਮਸਕਾਰ, ਰਾਧੇ ਰਾਧੇ, ਜੈ ਸ੍ਰੀ ਕ੍ਰਿਸ਼ਨ। ਲਓ ਵੀਰ ਜੀ, ਅੱਜ ਤੁਹਾਡੀ ਸੇਵਾ ਵਿੱਚ ਅਸੀਂ ਭਗਤ ਸ੍ਰੀ ਨਾਮਦੇਵ ਜੀ ਦੀ ਜੀਵਨ ਕਥਾ ਦਾ ਪੰਜਵਾਂ ਭਾਗ ਪੇਸ਼ ਕਰਨ ਜਾ ਰਹੇ ਹਾਂ। ਚੌਥੇ ਭਾਗ ਵਿੱਚ ਪਿੱਛੇ ਅਸੀਂ ਦੱਸ ਕੇ ਆਏ ਹਾਂ ਕਿ ਭਗਤ ਨਾਮਦੇਵ ਜੀ ਨੂੰ ਜਦੋਂ ਦੁੱਧ ਪਿਆਉਂਦਿਆਂ ਭਗਵਾਨ ਨੂੰ, ਭਗਵਾਨ ਦੇ ਸਾਖਸ਼ਾਤ ਦਰਸ਼ਨ ਹੋਣੇ ਸ਼ੁਰੂ ਹੋ ਗਏ। ਫਿਰ ਭਗਤ ਜੀ ਦਾ ਰੋਜ਼ ਦਾ ਅਭਿਆਸ ਹੋ ਗਿਆ, ਜਦੋਂ ਵੀ ਭਗਵਾਨ ਨਾਲ ਚਿੱਤ ਕਰਦਾ ਉਹ ਗੱਲ ਕਰ ਲੈਂਦੇ, ਚੌਂਕੜੀ ਮਾਰ ਕੇ ਖੜਤਾਲਾਂ ਫੜਦੇ, ਕੀਰਤਨ ਕਰਦੇ, ਭਗਵਾਨ ਜੀ ਨਾਲ ਲਿਵ ਜੋੜਦੇ, ਭਗਵਾਨ ਸਾਖਸ਼ਾਤ ਭਗਤ ਸ੍ਰੀ ਨਾਮਦੇਵ ਜੀ ਨਾਲ ਗੱਲਾਂ ਕਰਨ ਲੱਗ ਪੈਂਦਾ। ਜਿੱਥੇ ਵੀ ਸਤਸੰਗ ਕੀਰਤਨ ਹੁੰਦਾ, ਭਗਤ ਜੀ ਉੱਥੇ ਜਾ ਕੇ ਸਤਸੰਗ ਕੀਰਤਨ ਕਰਨ ਲੱਗ ਪੈਂਦੇ। ਪਿਤਾ ਜੀ ਬੜੇ ਪਰੇਸ਼ਾਨ ਹੋ ਗਏ ਕਿ ਲੜਕਾ ਜਵਾਨ ਹੋ ਗਿਆ, ਕੋਈ ਕੰਮ ਧੰਦਾ ਨਹੀਂ ਕਰਦਾ। ਕਿਉਂਕਿ ਪਹਿਲਾਂ ਵੀ ਤੇ ਅੱਜ ਵੀ ਇਹ ਲੋਕਾਂ ਦੀ ਸੋਚ ਆ ਕਿ ਜੇ ਲੜਕਾ ਕੰਮ ਧੰਦਾ ਨਹੀਂ ਕਰਦਾ ਤੇ ਇਹਦੀ ਸ਼ਾਦੀ ਕਰ ਦਿੱਤੀ ਜਾਵੇ। ਸ਼ਾਦੀ ਕਰ ਦੇਣਾ ਕੋਈ ਕਿੱਡਾ ਕੁ ਵੱਡਾ ਫਾਰਮੂਲਾ ਆ, ਕਿਉਂਕਿ ਜੇ ਉਹ ਕੰਮ ਧੰਦਾ ਨਹੀਂ ਕਰਦਾ, ਉਹ ਲੜਕਾ ਤੇ ਪਰੇਸ਼ਾਨ ਹੋਏਗਾ, ਲੜਕੇ ਦੇ ਮਾਂ ਪਿਓ ਵੀ ਪਰੇਸ਼ਾਨ ਹੋਣਗੇ, ਪਰ ਜਿਹੜੀ ਬੇਗਾਨੀ ਧੀ ਉਹਦੇ ਲੜ ਲਾਈ ਜਾਏਗੀ, ਉਹ ਵੀ ਪਰੇਸ਼ਾਨ ਹੋਏਗੀ। ਸੋ ਉਹ ਤਰੀਕਾ ਅੱਜ ਭਗਤ ਨਾਮਦੇਵ ਜੀ ਦੇ ਪਿਤਾ ਜੀ ਨੇ ਵਰਤਿਆ ਆ। ਭਗਤ ਨਾਮਦੇਵ ਜੀ ਦੀ ਸ਼ਾਦੀ ਜਿਹੜੀ ਆ, ਇੱਕ ਬੜੀ ਸੁੰਦਰ, ਸੁਸ਼ੀਲ, ਗੁਣਵਾਨ ਕੰਨਿਆ ਲੱਭ ਕੇ, ਜਿਹਦਾ ਨਾਂ ਆ ਰਾਜਾ ਬਾਈ ਸੁਕੁਮਾਰੀ, ਉਸ ਲੜਕੀ ਨਾਲ ਭਗਤ ਜੀ ਦੀ ਸ਼ਾਦੀ ਹੋ ਗਈ ਆ। ਸੋ ਜਦੋਂ ਸ਼ਾਦੀ ਹੋ ਗਈ ਤੇ ਕਹਿੰਦੇ ਨੇ ਕਿ ਜਿਹਨੇ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ ਓ। ਪਰ ਜਿਹਨੇ ਉਹਦੇ ਤੇ ਡੋਰਾਂ ਨਹੀਂ ਰੱਖੀਆਂ ਹੁੰਦੀਆਂ, ਗੱਲ ਸੱਚੀ ਜੇ ਕਿ ਜਦੋਂ ਉਹਦਾ ਵਿਆਹ ਹੋ ਜਾਂਦਾ ਆ, ਖਾਸ ਕਰਕੇ ਬੇਰੁਜ਼ਗਾਰ ਬੰਦੇ ਦਾ, ਜਿਹਦੇ ਕੋਲ ਕੋਈ ਵੀ ਕੰਮ ਧੰਦਾ ਜਾਂ ਰੋਟੀ ਕਮਾਉਣ ਦਾ ਸਾਧਨ ਨਹੀਂ ਹੁੰਦਾ, ਮਾਂ ਪਿਓ ਆਪਣੇ ਕੋਲੋਂ ਸਿਆਪਾ ਜਾਂ ਕਹੀਏ ਜਾਂ ਫਾਹ ਲਾਹ ਦਿੰਦੇ ਨੇ, ਤੇ ਫਿਰ ਉਸ ਵੇਲੇ ਬੰਦੇ ਨੂੰ ਜੋ ਪਤਾ ਲੱਗਦਾ ਆ, ਉਹ ਇੱਕ ਸ਼ਾਇਰ ਦੀਆਂ ਲਾਈਨਾਂ 'ਚ ਇੱਦਾਂ ਦੱਸਿਆ ਗਿਆ ਆ ਕਿ ਜਦੋਂ ਬੇਰੁਜ਼ਗਾਰ ਇਨਸਾਨ ਦਾ ਵਿਆਹ ਹੋ ਜਾਂਦਾ ਆ ਤੇ ਉਸ ਤੋਂ ਬਾਅਦ ਉਹ ਕਿੱਡਾ ਪਰੇਸ਼ਾਨ ਹੁੰਦਾ ਆ। ਲਓ ਜੀ, ਪੇਸ਼ ਕਰਦੇ ਹਾਂ ਤੁਹਾਡੇ ਸਾਹਮਣੇ। ਮੈਨੂੰ ਮਾਣ ਆ, ਮੈਨੂੰ ਆਸ ਆ ਕਿ ਤੁਸੀਂ ਬੜੇ ਧਿਆਨ ਨਾਲ ਸੁਣੋਗੇ ਤੇ ਮੈਨੂੰ ਬੜਾ ਪਿਆਰ ਬਖਸ਼ੋਗੇ। ਸੋ ਲਓ, ਪੇਸ਼ ਕਰ ਰਹੇ ਹਾਂ, ਜਦੋਂ ਹੋ ਜਾਂਦਾ ਬੰਦੇ ਦਾ ਵਿਆਹ, ਬੰਦੇ ਨੂੰ ਪਤਾ ਫੇਰ ਲੱਗਦਾ।
ਭਲੇ ਮਾਨਸਾ ਹੋ ਜਾਣਾ ਜਦੋਂ ਵਿਆਹ, ਭਲੇ ਮਾਨਸਾ ਹੋ ਜਾਣਾ ਜਦੋਂ ਵਿਆਹ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ, ਓ ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਭਲੇ ਮਾਨਸਾ ਹੋ ਜਾਣਾ ਜਦੋਂ ਵਿਆਹ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਰਲ ਗਲ 'ਚ ਪੰਜਾਲੀ ਦਿੰਦੇ ਪਾ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਭਲੇ ਮਾਨਸਾ ਹੋ ਜਾਂਦਾ ਜਦੋਂ ਵਿਆਹ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਰਲ ਮਿਲ ਤਿੰਨੋਂ ਕੁੜੀ ਉੱਤੇ ਦੀ ਆਉਣਗੇ। ਓ ਰਲ ਮਿਲ ਤੈਨੂੰ ਘੋੜੀ ਉੱਤੇ ਵੀ ਬਿਠਾਉਣਗੇ, ਹੱਥ ਵਿੱਚ ਤੇਰੇ ਤਲਵਾਰ ਵੀ ਫੜਾਉਣਗੇ। ਬੈਂਡ ਵਾਜੇ ਜਦੋਂ ਦੇਣੇ ਨੇ ਵਜਾ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਭਲੇ ਮਾਨਸਾ ਹੋ ਜਾਂਦਾ ਜਦੋਂ ਵਿਆਹ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਗੀਤਾਂ ਦੇ ਰੂਪਾਂ ਵਿੱਚ ਦੇਣਗੀਆਂ ਗਾਲੀਆਂ, ਓ ਗੀਤਾਂ ਦੇ ਰੂਪਾਂ ਵਿੱਚ ਦੇਣਗੀਆਂ ਗਾਲੀਆਂ, ਸਿੱਧਾ ਜਿਹਾ ਲੱਗੇ ਜੀਜਾ ਕਹਿਣਗੀਆਂ ਸਾਲੀਆਂ। ਉੱਲੂ ਦਿੰਦੇ ਘਰ ਸੱਦ ਕੇ ਬਣਾ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਭਲੇ ਮਾਨਸਾ ਹੋ ਜਾਂਦਾ ਜਦੋਂ ਵਿਆਹ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਮੰਗੀ ਮੰਗੇ ਲਾਗੀ ਲਾਗ ਜਾਨ ਤੇਰੀ ਖਾਣਗੇ, ਲੈਣਗੇ ਵਧਾਈਆਂ ਨਾਲੇ ਸਿਰ ਤੇਰਾ ਖਾਣਗੇ। ਮੰਗ ਮੰਗ ਲਾਗ ਲਾਗੀ ਜਾਨ ਤੇਰੀ ਖਾਣਗੇ, ਲੈਣਗੇ ਵਧਾਈਆਂ ਨਾਲੇ ਸਿਰ ਤੇਰਾ ਖਾਣਗੇ। ਤੇਰਿਆਂ ਨਾਸਾਂ ਵਿੱਚ ਕਰ ਦੇਣਾ ਸਾਹ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਭਲੇ ਮਾਨਸਾ ਹੋ ਜਾਂਦਾ ਜਦੋਂ ਵਿਆਹ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਪਹਿਲਾਂ ਨਾਲੋਂ ਦੂਣਾ ਵੱਧ ਜਾਣਾ ਆਣ ਜਾਣ ਵੇ, ਜਾਪਣਾ ਏ ਵੇਲਾ ਤੈਨੂੰ ਪੈਂਦਾ ਵੱਢ ਖਾਣ ਵੇ। ਲੱਕੋਂ ਲੱਗੇਗਾ ਗਿਆ ਏ ਫਾਹਿਆ, ਬੰਦੇ ਨੂੰ ਪਤਾ ਫੇਰ ਲੱਗਦਾ ਓ ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਭਲੇ ਮਾਨਸਾ ਹੋ ਜਾਣਾ ਜਦੋਂ ਵਿਆਹ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ।
ਮੈਡਮ ਦਾ ਬੈਗ ਤੇਰੇ ਮੋਢਿਆਂ ਤੇ ਹੋਵੇਗਾ, ਮੈਡਮ ਦਾ ਬੈਗ ਤੇਰੇ ਮੋਢਿਆਂ ਤੇ ਹੋਵੇਗਾ, ਇੱਕ ਦੋ ਨਿਆਣਾ ਜਦੋਂ ਲਾਗੇ ਤੇਰੇ ਰੋਵੇਗਾ, ਇੱਕ ਦੋ ਨਿਆਣਾ ਜਦੋਂ ਲਾਗੇ ਤੇਰੇ ਰੋਵੇਗਾ। ਚੰਗੀ ਲੱਗੇਗੀ ਨੀ ਕੋਈ ਵੀ ਸਲਾਹ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ। ਲਿਖੇ Gurcharan ਚੱਕਰ ਜੇ ਵੀ ਆਉਣਗੇ, ਲਿਖੇ Gurcharan ਚੱਕਰ ਜੇ ਵੀ ਆਉਣਗੇ, ਲੂਣ ਤੇਲ ਲੱਕੜੀ ਮਸਾਲੇ ਵੇ ਡਰਾਉਣਗੇ, ਲੂਣ ਤੇਲ ਲੱਕੜੀ ਮਸਾਲੇ ਵੇ ਡਰਾਉਣਗੇ। ਜਦੋਂ ਭੱਜਣ ਨੂੰ ਲੱਭਣਾ ਨੀ ਰਾਹ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ, ਲੱਗਦਾ, ਬੰਦੇ ਨੂੰ ਪਤਾ ਫੇਰ ਲੱਗਦਾ।